ਦਰਨਤਾਰਨ ਤੋਂ ਉਮੀਦਵਾਰ ਮਨਦੀਪ ਸਿੰਘ ਸਾਡੇ ਨਾਲ ਨੇ ਜੋ ਕਿ ਯੂਨੀਵਰਸਿਟੀ ਦੇ ਵਿੱਚ ਪਹੁੰਚੇ ਨੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਮਨਦੀਪ ਜੀ ਅੱਜ ਨੌਜਵਾਨਾਂ ਦੇ ਇਕੱਠ ਨੂੰ ਕਿਵੇਂ ਦੇਖਦੇ ਹੋ ਯੂਨੀਵਰਸਿਟੀ ਦੇ ਵਿੱਚ ਕਿਉਂਕਿ ਪ੍ਰਸ਼ਾਸਨ ਨੇ ਬੈਰੀਕੇਡਿੰਗ ਕੀਤੀ ਹੋਈ ਹੈ ਵੀ ਯੂਨੀਵਰਸਿਟੀ ਦੇ ਵਿੱਚ ਦਾਖਲ ਨਾ ਹੋ ਸਕੇ ਦੇਖੋ ਪ੍ਰਸ਼ਾਸਨ ਕਹਿ ਲੋ ਕਿ ਬਹੁਤ ਜ਼ਿਆਦਾ ਤਕੇਸ਼ਾਈ ਦੇ ਉਤਰ ਗਿਆ ਹੈ ਮੈਂ ਇੱਥੇ ਕਾਫੀ ਟਾਈਮ ਦਾ ਆਇਆ ਮੈਂ ਆਪ ਖੁਦ ਪਰੇਸ਼ਾਨ ਹੋਇਆ ਮੈਨੂੰ ਕਿੰਨੀ ਵਾਰੀ ਹਰ ਜਗ੍ਹਾ ਤੇ ਪੁੱਛ ਪੁੱਛ ਕੇ ਗਿਆ ਕਿ ਜਾਣਾ ਕਿੱਥੇ ਜਾਣਾ ਕਿੱਥੇ ਮੈਂ ਕਿਹਾ ਮੈਂ ਯੂਨੀਵਰਸਿਟੀ ਜਾਣਾ ਕਹਿੰਦੇ ਵਾਪਸ ਜਲਦੀ ਉੱਥੋਂ ਆਏ ਜੇ ਤੇ ਤਰੰਦਾ ਜਿੱਥੋਂ ਆਏ ਚਲ ਜਾਓ ਵਾਪਸ ਮੈਂ ਕਿਹਾ ਨਹੀਂ ਜਿਹਦੇ ਵਾਸਤੇ ਆਏ ਹਨ ਖਲੋਣਾ ਪੈਣਾ ਪੰਜਾਬ ਦੇ ਹੱਕ ਵਾਸਤੇ ਆਪਾਂ ਅੱਜ ਨਹੀਂ ਖਲੋਣਾ ਤੇ ਖਲੋਵਾਗੇ ਕਦੋਂ ਹਨਾ ਪੰਜਾਬ ਦੀ ਸਾਡੀ ਯੂਨੀਵਰਸਿਟੀ ਖੋ ਕੇ ਲੈ ਗਏ ਸਾਡੇ ਪਾਣੀ ਖੋ ਕੇ ਲੈ ਗਏ ਪੰਜਾਬ ਵਾਲੇ ਕੁਛ ਖੜਦੇ ਵੀ ਪਏ ਆ ਇਹ ਜਾਣ ਬੁੱਝ ਕੇ ਕਹਿ ਲੋ ਆਰਐਸਐਸ ਦੀ ਗੰਦੀ ਨੀਤ ਹੈ ਪਰ ਇਹ ਅਸੀਂ ਕਹਿ ਲੋ ਕਿ ਕੱਪ ਮੈਂ ਦੇ ਉੱ ਤੁਸੀਂ ਆਪਣੇ ਚੋਣਾ ਛੱਡ ਗਏ ਆਂ ਪ੍ਰਚਾਰ ਛੱਡ ਗਏ ਆਂ ਕਿਤੇ ਨਾ ਕਿਤੇ ਤਰਨ ਤਰਨ ਦਵਜੇ ਤੇ ਪਹੁੰਚੋ ਸਪੈਸ਼ਲ ਸਿਰਫ ਨੌਜਵਾਨਾਂ ਦੇ ਲਈ ਦੇਖੋ ਮੈਂ ਚੋਣਾ ਕਿਹਦੇ ਪਿੱਛੇ ਲੜਦਾ ਵਾਂ ਪੰਜਾਬ ਪਿੱਛੇ ਲੜਦਾ ਪਿਆ ਤੇ ਜੇ ਮੈਂ ਪੰਜਾਬ ਪਿੱਛੇ ਨਹੀਂ ਖੜਾ ਹੋਵਾਂਗਾ ਤਾਂ ਫਿਰ ਮੈਨੂੰ ਚੋਣਾ ਲੜਨ ਦਾ ਕੀ ਫਾਇਦਾ ਹੈ ਕੋਈ ਫਾਇਦਾ ਨਹੀਂ ਨਾ ਹੈਗਾ ਚੋਣਾ ਲੜਦਾ ਕੋਈ ਵੀ ਹੋਰ ਕਿਵੇਂ ਦੇਖਦੇ ਹੋ ਹੱਕਾਂ ਦੇ ਇਹ ਸੀ ਕਹਿੰਦੇ ਹੋਰ ਕਈ ਹੱਕਾਂ ਦੀ ਗੱਲ ਕੀਤੀ ਜਾ ਰਹੀ ਵੀ ਜਦ ਤੱਕ ਚੋਣਾਂ ਦਾ ਡੇਟ ਨਹੀਂ ਫਾਈਨਲ ਕੀਤੀ ਜਾਂਦੀ ਜਦ ਤੱਕ ਇਹ ਪ੍ਰੋਟੈਸਟ ਹੋਰ ਲੰਬਾ ਵੀ ਜਾ ਸਕਦਾ ਤੁਸੀਂ ਸੈਂਟਰ ਸਰਕਾਰ ਦੱਸਦੇ ਨਹੀਂ ਦੇਖੋ ਮੈਂ ਤੁਹਾਡੇ ਮਾਧਿਅਮ ਰਹੀ ਕਹਿਣਾ ਚਾਹੁੰਦਾ ਸਰਕਾਰਾਂ ਇਹ ਨਾ ਚੈੱਕ ਕਰਨ ਕਿ ਪੰਜਾਬ ਦਾ ਹਜੇ ਬਲੱਡ ਕਿਦਾਂ ਹੈ ਪੰਜਾਬ ਦਾ ਬਲੱਡ ਹਜੇ ਸ਼ਾਂਤ ਨਹੀਂ ਹੈ ਇਹ ਭਾਂਬੜੀ ਮਚਦਾ ਰਹਿਣਾ ਵਾ ਜੇ ਤੁਸੀਂ ਤੰਗ ਕਰੋਗੇ ਤਾਂ ਕਿਉਂਦਾ ਜਵਾਬ ਉਦਾਂ ਹੀ ਆਏਗਾ ਇਹ ਜੇ ਤੁਸੀਂ ਜਾਣ ਬੁੱਝ ਕੇ ਕਹਿ ਲੋ ਕਿ ਪੰਜਾਬ ਨੂੰ ਅੱਗ ਲਾਉਣ ਦੀ ਕੋਸ਼ਿਸ਼ ਜਾਣ ਬੁੱਝ ਕੇ ਕਰਦੇ ਪਏ ਦੇਖੋ ਕੇਂਦਰ ਆਪਣਾ ਕਹਿ ਲੋ ਜਾਂ ਆਰਐਸਐਸ ਕਹਿ ਲੋ ਕਿ ਕਿਉਂ ਇੰਟਰਫੇਅਰ ਕਰਦੇ ਸਾਡੀ ਯੂਨੀਵਰਸਿਟੀਆਂ ਉਤੇ ਸਾਡੇ ਪਾਣੀ ਖੋਹ ਲਿੱਤੇਗੇ ਸਾਡੇ ਕਿਸਾਨ ਪਹਿਲਾਂ ਸ਼ਹੀਦ ਕੀਤੇਗੇ ਦਿੱਲੀ ਦੇ ਉਤੇ ਹਨਾ ਹੁਣ ਸਾਡਾ ਇਧਰਲੇ ਪਾਸੇ ਧਿਆਨ ਲਵਾਤਾ ਹਨਾ ਜਾਣ ਬੁੱਝ ਕੇ ਇਹ ਸਰਕਾਰਾਂ ਜਾਣ ਬੁੱਝ ਕੇ ਕਹਿ ਲੋ ਕਿ ਇੱਥੇ ਕਾਮ ਵੀਰਾਂ ਫੀਲਿੰਗ ਕੈਨਸਲ ਕਰਾ ਰਹੇ ਦਾ ਬਹੁਤ ਵੱਡਾ ਇਤਿਹਾਸ ਇੱਥੇ ਲੋਕਾਂ ਨੇ ਆਰਐਸਐਸ ਦੇ ਡਿਪਟ ਨਾਲ ਭਾਈ ਮਨਦੀਪ ਸਿੰਘ ਜੀ ਜੋ ਕਿ ਤਰਨਤਾਰਨ ਤੋਂ ਚੋਲੜ ਰਹੇ ਨੇ ਇਹ ਵੀ ਯੂਨੀਵਰਸਿਟੀ ਦੇ ਵਿੱਚ ਆਪਣਾ ਸਮਰਥਨ ਦੇਣ ਵਾਸਤੇ ਪਹੁੰਚੇ ਸੀ ਵਿਦਿਆਰਥੀਆਂ ਨੂੰ ਤੈਨੂੰ ਦੱਸਿਆ ਗਿਆ ਕਿ ਕੇਂਦਰ ਸਰਕਾਰ ਤੋਂ ਧੱਕਾ ਕਰ ਰਹੀ ਹੈ ਅਸੀਂ ਧੱਕਾ ਨਹੀਂ ਹੋਣ ਦਵਾਂਗੇ ਕਿਉਂਕਿ ਥੋੜੇ ਦਿਨ ਦੇ ਵਿੱਚ ਹੀ ਤਰਨਤਾਰਨ ਦਾ ਨਤੀਜਾ ਵੀ ਆਉਣ ਵਾਲਾ ਹੈ ਥੋੜੇ ਕੰਮ ਸੰਮਿਤ ਦੇ ਨਾਲ ਹਰਤੇ